ਮੁੱਕੇਬਾਜ਼ Saweety Boora ਅਤੇ Deepak Hooda ਦਾ ਰਿਸ਼ਤਾ ਇਸ ਵਕਤ ਟੁੱਟਣ ਦੀ ਕਗਾਰ ਤੇ ਪੁੱਜਿਆ ਹੋਇਆ ਹੈ। ਦੋਵੇਂ ਇੱਕ ਦੂਜੇ ਦੇ ਵਿਰੁੱਧ ਪੁਲਿਸ ਸਟੇਸ਼ਨ ਪਹੁੰਚੇ ਨੇ। ਹਰਿਆਣਾ ਦੇ ਹਿਸਾਰ ਦੀ ਰਹਿਣ ਵਾਲੀ ਵਿਸ਼ਵ ਚੈਂਪੀਅਨ ਮੁੱਕੇਬਾਜ਼ Saweety Boora ਨੇ ਆਪਣੇ ਪਤੀ ਅਤੇ ਭਾਰਤੀ ਕਬੱਡੀ ਟੀਮ ਦੇ ਸਾਬਕਾ ਕਪਤਾਨ Deepak Hooda ਵਿਰੁੱਧ ਦਾਜ ਲਈ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮਾਂ ਹੇਠ FIR ਦਰਜ ਕਰਵਾਈ ਹੈ। FIR ਦੇ ਵਿੱਚ ਸਵੀਟੀ ਦੇ ਵੱਲੋਂ ਪਤੀ ਦੇ ਉੱਤੇ ਕੁੱਟਮਾਰ ਦੇ ਇਲਜ਼ਾਮ ਵੀ ਲਗਾਏ ਗਏ ਤੇ ਇਹ ਵੀ ਕਿਹਾ ਗਿਆ ਕਿ ਵਿਆਹ ਦੇ ਸਮੇਂ 1 ਕਰੋੜ ਰੁਪਏ ਅਤੇ ਇੱਕ ਫੋਰਚੂਨਰ ਦੇਣ ਦੇ ਬਾਵਜੂਦ ਉਸ ਨੂੰ ਘੱਟ ਦਾਜ ਲਿਆਉਣ ਦੇ ਲਈ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਦੋਵਾਂ ਦਾ ਵਿਆਹ 3 ਸਾਲ ਪਹਿਲਾਂ ਹੋਇਆ ਸੀ। ਹਿਸਾਰ ਦੇ ਐਸਪੀ ਦੇ ਵੱਲੋਂ Deepak Hooda ਨੂੰ ਨੋਟਿਸ ਦੇ ਕੇ ਜਾਂਚ ਵਿੱਚ ਸ਼ਾਮਿਲ ਹੋਣ ਦੇ ਲਈ ਬੁਲਾਇਆ ਗਿਆ, ਪਰ ਉਹ ਨਹੀਂ ਆਏ। ਇਸ ਤੋਂ ਇਲਾਵਾ Saweety Boora ਨੇ ਅਦਾਲਤ ਦੇ ਵਿੱਚ ਤਲਾਕ ਦਾ ਕੇਸ ਵੀ ਦਾਇਰ ਕੀਤਾ ਹੈ, ਜਿਸ ਵਿੱਚ ਉਹਨਾਂ ਨੇ 50 ਲੱਖ ਰੁਪਏ ਦਾ ਮੁਆਵਜ਼ਾ ਅਤੇ 1.5 ਲੱਖ ਰੁਪਏ ਦਾ ਮਹੀਨਾਵਾਰ ਖਰਚ ਵੀ ਮੰਗਿਆ ਹੈ। ਸਵੀਟੀ ਨੇ ਆਪਣੇ ਪਤੀ Deepak Hooda ਦੀਆਂ ਸਾਰੀਆਂ ਤਸਵੀਰਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਹਟਾ ਦਿੱਤੀਆਂ ਨੇ। ਇਸ ਦੌਰਾਨ Deepak Hooda ਨੇ ਵੀ ਰੋਹਤਕ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਇਲਜ਼ਾਮ ਲਗਾਏ ਨੇ ਕਿ ਸਵੀਟੀ ਅਤੇ ਉਹਨਾਂ ਦਾ ਪਰਿਵਾਰ ਦੀਪਕ ਦੀ ਜਾਇਦਾਦ ਹੜੱਪਣ ਦੇ ਲਈ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ। ਫਿਲਹਾਲ ਮਾਮਲੇ ਦੀ ਜਾਂਚ ਚੱਲ ਰਹੀ ਹੈ। ਦੱਸ ਦਈਏ ਕਿ Saweety Boora ਨੇ ਹਿਸਾਰ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਦੱਸਿਆ ਕਿ ਉਸ ਦਾ ਵਿਆਹ 7 ਜੁਲਾਈ 2022 ਨੂੰ Deepak Hooda ਨਾਲ ਹੋਇਆ ਸੀ। ਮਾਪਿਆਂ ਨੇ ਵਿਆਹ ਤੇ 1 ਕਰੋੜ ਰੁਪਏ ਤੋਂ ਵੱਧ ਖਰਚ ਕੀਤੇ ਸਨ। 4 ਦਿਨ ਪਹਿਲਾਂ ਦੀਪਕ ਅਤੇ ਉਸ ਦੀ ਭੈਣ ਨੇ ਫੋਰਚੂਨਰ ਕਾਰ ਮੰਗੀ ਅਤੇ ਫਿਰ ਖੇਡ ਛੱਡਣ ਦਾ ਵੀ ਦਬਾਅ ਪਾਇਆ ਗਿਆ। ਦੀਪਕ ਨੇ 2024 ਵਿੱਚ ਵਿਧਾਨ ਸਭਾ ਚੋਣ ਵੀ ਲੜੀ ਸੀ ਤੇ ਉਸ ਦੌਰਾਨ ਵੀ ਮੇਰੇ ਪਰਿਵਾਰ ਦੇ ਕੋਲੋਂ ਪੈਸੇ ਮੰਗੇ ਗਏ। ਅਕਤੂਬਰ 2024 ਦੇ ਵਿੱਚ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ। ਹਾਲਾਂਕਿ ਇਸ ਦੌਰਾਨ Deepak Hooda ਨੇ ਰੋਹਤਕ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਕਿਹਾ ਕਿ Saweety Boora ਦੇ ਮਾਪੇ ਉਸ ਨੂੰ ਵਿਆਜ ਤੇ ਪੈਸੇ ਦੇਣ ਦੇ ਬਹਾਨੇ ਧੋਖਾ ਦਿੰਦੇ ਰਹੇ ਨੇ ਔਰ ਹਿਸਾਰ ਦੇ ਸੈਕਟਰ ਦੇ ਵਿੱਚ ਪਲਾਟ ਵੀ ਖਰੀਦਿਆ ਸੀ, ਪਰ ਧੋਖਾਧੜੀ ਕਰਕੇ ਉਹਨਾਂ ਨੇ ਇਹ ਪਲਾਟ ਸਵੀਟੀ ਦੇ ਨਾਮ ਤੇ ਰਜਿਸਟਰ ਕਰਵਾ ਲਿਆ। ਉਸਨੇ ਸਹੁਰਾ ਪਰਿਵਾਰ ਤੋਂ ਕੋਈ ਪੈਸੇ ਨਹੀਂ ਲਏ। ਸਵੀਟੀ ਲਗਾਤਾਰ ਉਸ ਨੂੰ ਵਿਆਹ ਤੋੜਨ ਦੀਆਂ ਧਮਕੀਆਂ ਦੇ ਰਹੀ ਸੀ। ਮੈਂ ਘਰ ਜੋੜਨਾ ਚਾਹੁੰਦਾ ਹਾਂ, ਮੈਂ ਇਸ ਮਸਲੇ ਨੂੰ ਸੁਲਝਾਉਣ ਦੇ ਹੱਕ ਵਿੱਚ ਹਾਂ। ਦੱਸ ਦਈਏ ਕਿ Saweety Boora ਅਤੇ ਦੀਪਕ ਦਾ ਵਿਆਹ 7 ਜੁਲਾਈ 2022 ਨੂੰ ਹੋਇਆ ਸੀ, ਪਰ ਹੁਣ ਜੋੜੇ ਦਾ ਰਿਸ਼ਤਾ ਟੁੱਟਣ ਦੀ ਕਗਾਰ ਤੇ ਪਹੁੰਚਿਆ ਹੋਇਆ ਹੈ। ਮੁੱਕੇਬਾਜ਼ Saweety Boora ਅਤੇ Deepak Hooda ਦਾ ਰਿਸ਼ਤਾ ਇਸ ਵਕਤ ਟੁੱਟਣ ਦੀ ਕਗਾਰ ਤੇ ਪੁੱਜਿਆ ਹੋਇਆ ਹੈ। ਦੋਵੇਂ ਇੱਕ ਦੂਜੇ ਦੇ ਵਿਰੁੱਧ ਪੁਲਿਸ ਸਟੇਸ਼ਨ ਪਹੁੰਚੇ ਨੇ। ਹਰਿਆਣਾ ਦੇ ਹਿਸਾਰ ਦੀ ਰਹਿਣ ਵਾਲੀ ਵਿਸ਼ਵ ਚੈਂਪੀਅਨ ਮੁੱਕੇਬਾਜ਼ Saweety Boora ਨੇ ਆਪਣੇ ਪਤੀ ਅਤੇ ਭਾਰਤੀ ਕਬੱਡੀ ਟੀਮ ਦੇ ਸਾਬਕਾ ਕਪਤਾਨ Deepak Hooda ਵਿਰੁੱਧ ਦਾਜ ਲਈ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮਾਂ ਹੇਠ FIR ਦਰਜ ਕਰਵਾਈ ਹੈ। FIR ਦੇ ਵਿੱਚ ਸਵੀਟੀ ਦੇ ਵੱਲੋਂ ਪਤੀ ਦੇ ਉੱਤੇ ਕੁੱਟਮਾਰ ਦੇ ਇਲਜ਼ਾਮ ਵੀ ਲਗਾਏ ਗਏ ਤੇ ਇਹ ਵੀ ਕਿਹਾ ਗਿਆ ਕਿ ਵਿਆਹ ਦੇ ਸਮੇਂ 1 ਕਰੋੜ ਰੁਪਏ ਅਤੇ ਇੱਕ ਫੋਰਚੂਨਰ ਦੇਣ ਦੇ ਬਾਵਜੂਦ ਉਸ ਨੂੰ ਘੱਟ ਦਾਜ ਲਿਆਉਣ ਦੇ ਲਈ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਦੋਵਾਂ ਦਾ ਵਿਆਹ 3 ਸਾਲ ਪਹਿਲਾਂ ਹੋਇਆ ਸੀ। ਹਿਸਾਰ ਦੇ ਐਸਪੀ ਦੇ ਵੱਲੋਂ Deepak Hooda ਨੂੰ ਨੋਟਿਸ ਦੇ ਕੇ ਜਾਂਚ ਵਿੱਚ ਸ਼ਾਮਿਲ ਹੋਣ ਦੇ ਲਈ ਬੁਲਾਇਆ ਗਿਆ, ਪਰ ਉਹ ਨਹੀਂ ਆਏ। ਇਸ ਤੋਂ ਇਲਾਵਾ Saweety Boora ਨੇ ਅਦਾਲਤ ਦੇ ਵਿੱਚ ਤਲਾਕ ਦਾ ਕੇਸ ਵੀ ਦਾਇਰ ਕੀਤਾ ਹੈ, ਜਿਸ ਵਿੱਚ ਉਹਨਾਂ ਨੇ 50 ਲੱਖ ਰੁਪਏ ਦਾ ਮੁਆਵਜ਼ਾ ਅਤੇ 1.5 ਲੱਖ ਰੁਪਏ ਦਾ ਮਹੀਨਾਵਾਰ ਖਰਚ ਵੀ ਮੰਗਿਆ ਹੈ। ਸਵੀਟੀ ਨੇ ਆਪਣੇ ਪਤੀ Deepak Hooda ਦੀਆਂ ਸਾਰੀਆਂ ਤਸਵੀਰਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਹਟਾ ਦਿੱਤੀਆਂ ਨੇ। ਇਸ ਦੌਰਾਨ Deepak Hooda ਨੇ ਵੀ ਰੋਹਤਕ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਇਲਜ਼ਾਮ ਲਗਾਏ ਨੇ ਕਿ ਸਵੀਟੀ ਅਤੇ ਉਹਨਾਂ ਦਾ ਪਰਿਵਾਰ ਦੀਪਕ ਦੀ ਜਾਇਦਾਦ ਹੜੱਪਣ ਦੇ ਲਈ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ। ਫਿਲਹਾਲ ਮਾਮਲੇ ਦੀ ਜਾਂਚ ਚੱਲ ਰਹੀ ਹੈ। ਦੱਸ ਦਈਏ ਕਿ Saweety Boora ਨੇ ਹਿਸਾਰ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਦੱਸਿਆ ਕਿ ਉਸ ਦਾ ਵਿਆਹ 7 ਜੁਲਾਈ 2022 ਨੂੰ Deepak Hooda ਨਾਲ ਹੋਇਆ ਸੀ। ਮਾਪਿਆਂ ਨੇ ਵਿਆਹ ਤੇ 1 ਕਰੋੜ ਰੁਪਏ ਤੋਂ ਵੱਧ ਖਰਚ ਕੀਤੇ ਸਨ। 4 ਦਿਨ ਪਹਿਲਾਂ ਦੀਪਕ ਅਤੇ ਉਸ ਦੀ ਭੈਣ ਨੇ ਫੋਰਚੂਨਰ ਕਾਰ ਮੰਗੀ ਅਤੇ ਫਿਰ ਖੇਡ ਛੱਡਣ ਦਾ ਵੀ ਦਬਾਅ ਪਾਇਆ ਗਿਆ। ਦੀਪਕ ਨੇ 2024 ਵਿੱਚ ਵਿਧਾਨ ਸਭਾ ਚੋਣ ਵੀ ਲੜੀ ਸੀ ਤੇ ਉਸ ਦੌਰਾਨ ਵੀ ਮੇਰੇ ਪਰਿਵਾਰ ਦੇ ਕੋਲੋਂ ਪੈਸੇ ਮੰਗੇ ਗਏ। ਅਕਤੂਬਰ 2024 ਦੇ ਵਿੱਚ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ। ਹਾਲਾਂਕਿ ਇਸ ਦੌਰਾਨ Deepak Hooda ਨੇ ਰੋਹਤਕ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਕਿਹਾ ਕਿ Saweety Boora ਦੇ ਮਾਪੇ ਉਸ ਨੂੰ ਵਿਆਜ ਤੇ ਪੈਸੇ ਦੇਣ ਦੇ ਬਹਾਨੇ ਧੋਖਾ ਦਿੰਦੇ ਰਹੇ ਨੇ ਔਰ ਹਿਸਾਰ ਦੇ ਸੈਕਟਰ ਦੇ ਵਿੱਚ ਪਲਾਟ ਵੀ ਖਰੀਦਿਆ ਸੀ, ਪਰ ਧੋਖਾਧੜੀ ਕਰਕੇ ਉਹਨਾਂ ਨੇ ਇਹ ਪਲਾਟ ਸਵੀਟੀ ਦੇ ਨਾਮ ਤੇ ਰਜਿਸਟਰ ਕਰਵਾ ਲਿਆ। ਉਸਨੇ ਸਹੁਰਾ ਪਰਿਵਾਰ ਤੋਂ ਕੋਈ ਪੈਸੇ ਨਹੀਂ ਲਏ। ਸਵੀਟੀ ਲਗਾਤਾਰ ਉਸ ਨੂੰ ਵਿਆਹ ਤੋੜਨ ਦੀਆਂ ਧਮਕੀਆਂ ਦੇ ਰਹੀ ਸੀ। ਮੈਂ ਘਰ ਜੋੜਨਾ ਚਾਹੁੰਦਾ ਹਾਂ, ਮੈਂ ਇਸ ਮਸਲੇ ਨੂੰ ਸੁਲਝਾਉਣ ਦੇ ਹੱਕ ਵਿੱਚ ਹਾਂ। ਦੱਸ ਦਈਏ ਕਿ Saweety Boora ਅਤੇ ਦੀਪਕ ਦਾ ਵਿਆਹ 7 ਜੁਲਾਈ 2022 ਨੂੰ ਹੋਇਆ ਸੀ, ਪਰ ਹੁਣ ਜੋੜੇ ਦਾ ਰਿਸ਼ਤਾ ਟੁੱਟਣ ਦੀ ਕਗਾਰ ਤੇ ਪਹੁੰਚਿਆ ਹੋਇਆ ਹੈ।